ਨਦੀ ਵਾਲੇ ਪੁਲ ਤੇ ਖੜੇ ਆ। ਇੱਥੇ ਤਾਂ ਤੁਹਾਨੂੰ ਮੈਂ ਦੱਸ ਦਵਾਂ ਵੀ ਪਿਛਲੇ ਦਿਨਾਂ 'ਚ DC ਨੇ, ਪਟਿਆਲਾ ਨੇ ਔਰ ਬਾਕੀ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ ਔਰ ਜਿਹੜੀ ਇੱਥੇ ਬੂਟੀ ਹੈ ਉਹ ਆ ਇੱਕ ਅੱਧੇ ਦਿਨ 'ਚ ਹੀ ਉਹਨਾਂ ਨੇ ਸਾਰੀ ਕੱਢ ਕੇ ਬਾਹਰ ਮਾਰੀ ਹੈ। ਇਹਦੇ ਨਾਲ ਜਿਹੜੀ ਇੱਥੋਂ ਦਾ ਕੱਢਣੀ ਚਾਹੀਦੀ ਸੀ।
ਬੂਟੀ ਪਹਿਲਾਂ ਨਹੀਂ ਕੱਢਣੀ ਚਾਹੀਦੀ ਸੀ?
ਮੈਂ ਇਸ ਗੱਲ ਦੀ ਗਲਤੀ ਮੰਨਦਾ ਕਿ ਇਹ ਕੱਢਣੀ ਚਾਹੀਦੀ ਸੀ। ਅੱਜ ਉਹਨਾਂ ਨੇ ਮਸ਼ੀਨਰੀ ਜਿਹੜੀ ਤੁਰੰਤ ਜਿਹੜੀ ਉੱਥੇ ਲਗਾ ਦਿੱਤੀ।
ਫਿਲਹਾਲ ਬੂਟੀ ਮੈਨੂੰ ਲੱਗਦਾ ਹੈ ਇੱਥੋਂ ਸਾਫ਼ ਹੋ ਚੁੱਕੀ ਹੈ, ਥੋੜੀ ਬਹੁਤ ਬੂਟੀ ਇਸ ਪਾਸੇ ਰਹਿ ਗਈ ਹੈ ਔਰ ਮੇਰੇ ਹਿਸਾਬ ਨਾਲ ਤੁਸੀਂ ਦੇਖਿਆ ਵੀ ਬੂਟੀ ਅੱਗੇ ਬਹੁਤ ਰੁੜ ਕੇ ਚਲੀ ਗਈ ਹੈ।
ਬਿਲਕੁਲ, ਉਹ ਸਾਫ਼ ਸਫਾਈ ਕਰਦੇ ਆ, ਇਹਦੇ 'ਚ ਹੁੰਦਾ ਹੈ ਕਿ ਜਦੋਂ ਸਫਾਈ ਕਰਦੇ ਆ ਤਾਂ ਕੁਦਰਤੀ ਥੋੜੀ ਬਹੁਤੀ ਜਿਹੜੀ ਹੁੰਦੀ ਹੈ ਉਹ ਪਾਣੀ ਦੇ ਵਹਾਅ ਨਾਲ ਫਿਰ ਰੁੜ ਵੀ ਜਾਂਦੀ ਹੈ। ਕਦੇ ਵੀ ਉੱਥੋਂ ਮਿੱਟੀ ਜਿਹੜੀ ਚੱਕਣੀ ਚਕਾਉਣੀ ਹੈ ਜਿਹੜੀ, ਉਹ ਸਾਰਾ ਸਿਸਟਮ ਹੈ, ਉਹ ਕੱਲਾ ਸਕੱਤਰ ਦੇ ਹੱਥ 'ਚ ਵੀ ਨਹੀਂ ਹੈਗਾ। ਇਹਦੇ ਵਿੱਚ ਕੇਂਦਰ ਦਾ ਵੀ ਬਹੁਤ ਹੱਥ ਹੈ, ਕਿਉਂਕਿ ਇਹ ਜਿਹੜੀਆਂ ਨੈਚੁਰਲ ਜਿਹੜੀਆਂ ਰਿਸੋਰਸਸ ਨੇ, ਇਹਨਾਂ ਦੀਆਂ ਥਾਵਾਂ ਨੇ ਜਿਹੜੀਆਂ, ਇਹਨਾਂ ਦੇ ਆਪਣੇ ਵੱਖਰੇ ਕਾਨੂੰਨ ਨੇ ਔਰ ਉਹਦੇ ਮੁਤਾਬਕ ਹੀ ਜਿਹੜਾ ਚੱਲਿਆ ਜਾ ਸਕਦਾ ਹੈ। ਸਾਕਸ਼ੀ ਸਾਹਨੀ ਸੀ ਇੱਥੇ ਹੋਇਆ ਕਰਦੀ ਪਿਛਲੇ ਸਾਲ ਦੇ ਵਿੱਚ, ਇੱਕ ਲੱਤ ਤੇ ਖੜ ਕੇ ਉਹਨੇ ਕੰਮ ਕਰਿਆ ਸੀ, ਕਿੰਨੇ ਤਾਰੀਫ ਨਹੀਂ ਕੀਤੀ। ਫਿਰ DC ਸਾਕਸ਼ੀ ਸਾਹਨੀ ਨੇ ਅੱਜ ਅੰਮ੍ਰਿਤਸਰ ਉੱਥੇ ਜਾ ਕੇ ਜਿਹੜਾ ਕੰਮ ਕੀਤਾ, ਲੋਕ ਉਹਨੂੰ ਪੰਜਾਬ ਦੀ ਧੀ ਦਾ ਮਾਣ ਉਹਨੂੰ ਮਿਲ ਰਿਹਾ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਤੁਸੀਂ ਤਸਵੀਰਾਂ ਵੇਖ ਰਹੇ ਹੋ, ਤਾਂ ਇਸ ਸਮੇਂ ਜਿਹੜਾ ਕਹਿ ਲਈਏ ਵੀ ਸਨੌਰ ਦਾ ਜਿਹੜਾ ਏਰੀਆ ਹੈ, ਦੇਵੀਗੜ੍ਹ ਦਾ ਏਰੀਆ ਹੈ ਔਰ ਉਸ ਦੇ ਆਸ-ਪਾਸ ਦੇ ਪਿੰਡ ਨੇ, ਉਹ ਲਗਾਤਾਰ ਲੋਕ ਚਿੰਤਾ ਦੇ ਵਿੱਚ ਨੇ। ਜੇ ਟਾਂਗਰੀ ਨਦੀ ਜਾਂ ਵੱਡੀ ਕਹਿ ਲਈਏ ਵੀ ਨਦੀ ਜਿਹੜੀ ਉਹ ਸਾਨੂੰ ਮਾਰ ਕਰਦੀ ਹੈ ਤਾਂ ਕਿੰਨਾ ਕੁ ਨੁਕਸਾਨ ਇੱਕ ਵਾਰ ਫੇਰ ਹੋ ਸਕਦਾ ਹੈ। 2023 ਦੀਆਂ ਤਸਵੀਰਾਂ ਤੁਹਾਨੂੰ ਸਭ ਨੇ ਵੇਖੀਆਂ, ਪਰ ਹੁਣ ਜਿਹੜਾ ਕਹਿ ਲਈਏ ਵੀ ਇੱਕ ਲੋਕਾਂ ਦੇ ਵਿੱਚ ਡਰ ਬਹੁਤ ਹੈ। ਸੰਧੂ ਸਾਹਿਬ, ਤੁਸੀਂ ਲੀਡਰ ਹੋ, ਭਾਵੇਂ ਰਾਜਨੀਤੀ ਕਰਦੇ ਹੋ, ਸਾਰੀ ਜ਼ਿੰਦਗੀ ਕਰਦੇ ਰਹੋਗੇ, ਪਰ ਜਿਹੜਾ ਇਹ ਟਾਈਮ ਹੈ ਨਾ, ਇਹ ਟਾਈਮ ਵੱਖਰਾ ਹੈ।
ਹਾਂ ਬਿਲਕੁਲ, ਇਹ ਬੜਾ ਭਾਵੁਕ ਸਮਾਂ ਹੈ। ਮਾਝੇ ਦੇ ਵਿੱਚ ਬਹੁਤ ਵੱਡਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਘਰਾਂ ਦੇ ਘਰ ਉੱਜੜ ਗਏ ਨੇ ਔਰ ਡੰਗਰ ਪਸ਼ੂ ਸਾਰਾ ਕੁਝ ਜਿਹੜਾ ਲੋਕਾਂ ਦਾ ਰੁੜ ਗਿਆ ਔਰ ਫਸਲਾਂ ਜਿਹੜੀਆਂ ਹਜ਼ਾਰਾਂ ਏਕੜ ਦੇ ਵਿੱਚ ਤਬਾਹ ਹੋ ਗਈਆਂ ਨੇ। ਔਰ ਤੁਸੀਂ ਉੱਥੇ ਬੜੇ ਅਲੱਗ-ਅਲੱਗ ਸੀਨ ਜਿਹੜੇ ਨੇ ਜਦੋਂ ਤੁਸੀਂ ਵੀਡੀਓਜ਼ ਰਾਹੀਂ ਤੁਹਾਡੇ ਸਾਹਮਣੇ ਆਉਂਦੇ ਨੇ ਤਾਂ ਅੱਖਾਂ ਭਰ ਜਾਂਦੀਆਂ ਨੇ। ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਔਰ ਜਿਹੜੇ ਹੈੱਡ ਗ੍ਰੰਥੀ ਨੇ ਰਘਬੀਰ ਸਿੰਘ ਜੀ, ਜਦੋਂ ਉਹਨਾਂ ਨੇ ਅਰਦਾਸ ਕੀਤੀ ਤੇ ਕੁਲਦੀਪ ਸਿੰਘ ਜੀ ਧਾਲੀਵਾਲ ਕੋਲ ਖੜੇ ਹੋਏ ਸਨ, ਸੰਗਤ ਸਾਰੀ। ਤੇ ਮੇਰੇ ਖਿਆਲ 'ਚ ਹਰ ਪੰਜਾਬੀ ਦਾ ਔਰ ਸਿੱਖ ਦਾ
ਸੰਧੂ ਸਾਹਿਬ, ਤੁਸੀਂ ਇਸ ਟਾਈਮ ਰਾਜਨੀਤੀ 'ਚੋਂ ਆਮ ਆਦਮੀ ਪਾਰਟੀ ਨੂੰ ਪ੍ਰੈਜ਼ੈਂਟ ਕਰ ਰਹੇ ਹੋ, ਕੀ ਆਮ ਆਦਮੀ ਪਾਰਟੀ ਪੂਰ ਉਤਰੀ ਹੈ? ਫਿਰ ਅਗਲਾ ਸਵਾਲ ਉਸ ਤੋਂ ਨਾਲ ਹੀ ਮੈਂ ਤੁਹਾਡਾ ਲੈ ਰਿਹਾ ਕਿ ਸਨੌਰ ਦੇ ਵਿੱਚ ਜੋ ਕੁਝ ਹੋਇਆ ਹੈ, ਹੜ੍ਹ ਦੇ ਨਾਲ ਬਹੁਤ ਤਬਦੀਲੀ ਆਈ ਹੈ। ਉਸ ਤੋਂ ਇਲਾਵਾ ਇੱਕ ਵੱਡੀ ਤਬਦੀਲੀ ਆਈ ਹੈ, ਉੱਥੋਂ ਦੇ ਐਮਐਲਏ ਜਿਨ੍ਹਾਂ ਨੇ ਪੂਰੀ ਬਗਾਵਤ ਹੀ ਕਰਤੀ ਹੈ ਵੀ ਪਾਰਟੀ ਜੋ ਮਰਜ਼ੀ ਕਹੇ ਕਰੇ, ਮੈਂ ਆਪਣੇ ਲੋਕਾਂ ਦੇ ਨਾਲ ਆ।
ਵੇਖੋ, ਜਿਹੜੀ ਸਨੌਰ ਦੀ ਤੁਸੀਂ ਗੱਲ ਕੀਤੀ ਹੈ, ਵੈਸੇ ਤਾਂ ਹੁਣ ਨਦੀ ਵਾਲੇ ਪੁਲ ਤੇ ਖੜੇ ਆ, ਇੱਥੇ ਤਾਂ ਤੁਹਾਨੂੰ ਮੈਂ ਦੱਸ ਦਵਾਂ ਵੀ ਪਿਛਲੇ ਦਿਨਾਂ 'ਚ DC ਨੇ, ਪਟਿਆਲਾ ਨੇ ਔਰ ਬਾਕੀ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ ਔਰ ਜਿਹੜੀ ਇੱਥੇ ਬੂਟੀ ਹੈ ਉਹ ਆ ਇੱਕ ਅੱਧੇ ਦਿਨ 'ਚ ਹੀ ਉਹਨਾਂ ਨੇ ਸਾਰੀ ਕੱਢ ਕੇ ਬਾਹਰ ਮਾਰੀ ਹੈ। ਇਹਦੇ ਨਾਲ ਜਿਹੜੀ ਇੱਥੋਂ ਦਾ ਕੱਢਣੀ ਚਾਹੀਦੀ ਸੀ।
ਬੂਟੀ ਪਹਿਲਾਂ ਨਹੀਂ ਕੱਢਣੀ ਚਾਹੀਦੀ ਸੀ?
ਮੈਂ ਇਸ ਗੱਲ ਦੀ ਗਲਤੀ ਮੰਨਦਾ ਕਿ ਇਹ ਕੱਢਣੀ ਚਾਹੀਦੀ ਸੀ। ਔਰ ਅੱਜ ਮੈਂ ਦੇਵੀਗੜ੍ਹ ਰੋਡ ਤੇ ਵੀ ਜਾ ਕੇ ਆਇਆ, ਉੱਥੇ ਵੀ ਜਿਹੜਾ ਹੈਗਾ ਸੀ ਮੀਰਾਂਪੁਰ ਚੋਆ, ਸ਼ਾਦੀਪੁਰ ਚੋਆ, ਉਹਦੇ ਵਿੱਚ ਬੂਟੀ ਸੀ ਤੇ ਮੈਂ ਉਹਨਾਂ ਨੂੰ ਐਕਸੀਅਨ ਜਿਹੜਾ ਨਹਿਰੀ ਵਿਭਾਗ ਗੌਤਮ ਗੰਭੀਰ ਜੀ।
ਹਾਂ, ਹੁਣੇ ਲੰਘ ਕੇ ਗਏ ਨੇ ਆਪਣੇ ਖੜੇ ਖੜੇ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਵੀ ਮੈਂ ਫੋਨ ਕੀਤਾ, ਐਸਡੀਐਮ ਪਟਿਆਲਾ ਨੂੰ ਵੀ ਕੀਤਾ ਔਰ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਰੰਤ ਜਿਹੜਾ ਇੱਥੋਂ ਜਿਹੜਾ ਕੱਢਿਆ ਜਾਏ। ਅੱਜ ਉਹਨਾਂ ਨੇ ਮਸ਼ੀਨਰੀ ਜਿਹੜੀ ਤੁਰੰਤ ਜਿਹੜੀ ਉੱਥੇ ਲਗਾਤੀ।
ਫਿਲਹਾਲ ਬੂਟੀ ਮੈਨੂੰ ਲੱਗਦਾ ਹੈ ਇੱਥੋਂ ਸਾਫ਼ ਹੋ ਚੁੱਕੀ ਹੈ, ਥੋੜੀ ਬਹੁਤ ਬੂਟੀ ਇਸ ਪਾਸੇ ਰਹਿ ਗਈ ਹੈ ਔਰ ਮੇਰੇ ਹਿਸਾਬ ਨਾਲ ਤੁਸੀਂ ਦੇਖਿਆ ਵੀ ਬੂਟੀ ਅੱਗੇ ਬਹੁਤ ਰੁੜ ਕੇ ਚਲੀ ਗਈ ਹੈ।
ਬਿਲਕੁਲ, ਉਹ ਸਾਫ਼ ਸਫਾਈ ਕਰਦੇ ਆ, ਇਹਦੇ 'ਚ ਹੁੰਦਾ ਕਿ ਜਦੋਂ ਸਫਾਈ ਕਰਦੇ ਆ ਤਾਂ ਕੁਦਰਤੀ ਥੋੜੀ ਬਹੁਤੀ ਜਿਹੜੀ ਹੁੰਦੀ ਹੈ ਉਹ ਪਾਣੀ ਦੇ ਵਹਾਅ ਨਾਲ ਫਿਰ ਰੁੜ ਵੀ ਜਾਂਦੀ ਹੈ। ਔਰ ਮਸਲਾ ਇਹੀ ਹੁੰਦਾ, ਇਹਨਾਂ ਦੀ ਜਿਹੜੀ ਸਾਰੀ ਚੇਨ ਜੀ ਬਣੀ ਹੈ ਉਹ ਟੁੱਟਣੀ ਚਾਹੀਦੀ ਹੁੰਦੀ ਹੈ। ਉਹ ਜਦੋਂ ਸਫਾਈ ਕਰਦੇ ਆ ਤਾਂ ਫਿਰ ਆਪਣੇ ਆਪ ਪਾਣੀ ਦਾ ਵਹਾਅ ਵੀ ਉਹਨੂੰ ਲੈ ਕੇ ਚਲਾ ਜਾਂਦਾ।
ਪਾਣੀ ਦਾ ਵਹਾਅ ਤਾਂ ਠੀਕ ਹੈ, ਹੜ੍ਹ ਦੀ ਸਥਿਤੀ ਜਿਹੜੀ ਉਹ ਇੱਕ ਹੁਣ ਕਹਿ ਲਈਏ ਵੀ ਪੂਰੇ ਮਾਝੇ ਮਾਲ ਉੱਧਰ ਦੇਖਿਆ ਤੁਸੀਂ, ਬਹੁਤ ਵੱਡਾ ਨੁਕਸਾਨ ਹੋਇਆ ਪਿਆ। ਹੜ੍ਹ ਦੇ ਨਾਲ ਨਾਲ ਸਿਆਸਤ ਦੇ ਵੀ ਚੇਂਜ ਆਈ, ਜਿਵੇਂ ਮੈਂ ਪਹਿਲਾਂ ਕਿਹਾ ਵੀ ਸਨੌਰ ਵਾਲੇ ਐਮਐਲਏ ਉਹਨਾਂ ਨੇ ਸਿੱਧੀ ਬਗਾਵਤ ਕਰਤੀ ਵੀ ਮੈਂ ਇਹਨਾਂ ਲੋਕਾਂ ਕਰਕੇ ਆ, ਇਹਨਾਂ ਲੋਕਾਂ ਦਾ।
ਵੇਖੋ, ਮੈਨੂੰ ਉਹਦੇ ਪੁਖਤਾ ਕਾਰਨ ਜਿਹੜੇ ਨੇ ਉਹ ਪਤਾ ਨਹੀਂ ਹੈਗੇ, ਪਰ ਜਿਹੜੇ ਉਹਨਾਂ ਨੇ ਜੋ ਵੀ
ਪੁਖਤਾ ਕਾਰਨ ਕਹਿੰਦੇ ਵੀ ਨਹਿਰੀ ਵਿਭਾਗ ਦੇ ਜਿਹੜੇ ਸੈਕਟਰੀ ਸਾਹਿਬ ਹੈ ਉਹਨਾਂ ਨੂੰ ਅਸੀਂ 50 ਵਾਰ ਕਿਹਾ ਵੀ ਇੱਥੋਂ ਮਿੱਟੀ ਚੱਕ ਲੈਣ ਤੋਂ, ਸਾਨੂੰ ਚੱਕਣ ਨਹੀਂ ਦਿੰਦੇ। ਜਦੋਂ ਚੱਕਣ ਲੱਗਦੇ ਆ ਉਦੋਂ ਪਰਚਾ ਦੇ ਦਿੰਦੇ ਆ। ਹੁਣ ਇੱਕ ਕੋਲੀ ਚੱਕ ਕੇ ਨਹੀਂ ਦਿੰਦੇ ਸਾਨੂੰ।
ਚੱਡਾ ਸਾਹਿਬ ਕਦੇ ਵੀ ਉੱਥੋਂ ਮਿੱਟੀ ਜਿਹੜੀ ਚੱਕਣੀ ਚਕਾਉਣੀ ਹੈ ਜਿਹੜੀ, ਉਹ ਸਾਰਾ ਸਿਸਟਮ ਹੈ ਉਹ ਕੱਲਾ ਸਕੱਤਰ ਦੇ ਹੱਥ 'ਚ ਵੀ ਨਹੀਂ ਹੈਗਾ। ਇਹਦੇ ਵਿੱਚ ਕੇਂਦਰ ਦਾ ਵੀ ਬਹੁਤ ਹੱਥ ਹੈ, ਕਿਉਂਕਿ ਇਹ ਜਿਹੜੀਆਂ ਨੈਚੁਰਲ ਜਿਹੜੀਆਂ ਰਿਸੋਰਸਸ ਨੇ, ਇਹਨਾਂ ਦੀਆਂ ਥਾਵਾਂ ਨੇ ਜਿਹੜੀਆਂ, ਇਹਨਾਂ ਦੇ ਆਪਣੇ ਵੱਖਰੇ ਕਾਨੂੰਨ ਨੇ ਔਰ ਉਹਦੇ ਮੁਤਾਬਕ ਹੀ ਜਿਹੜਾ ਚੱਲਿਆ ਜਾ ਸਕਦਾ। ਔਰ ਦੂਜੀ ਗੱਲ ਜਿਹੜੀ ਹੈਗੀ ਹੈ, ਮਿੱਟੀ ਚੱਕਣ ਚਕਾਉਣ ਦੀ ਤਾਂ ਐਡੀ ਕੋਈ ਗੱਲ ਹੀ ਨਹੀਂ ਹੈਗੀ ਉੱਥੇ ਕੋਈ। ਜੇਕਰ ਤੁਸੀਂ ਉਹਦੀ ਪ੍ਰੋਪਰ ਸਹੀ ਢੰਗ ਨਾਲ ਜਿਹੜੀ ਸਫਾਈ ਕਰ ਦਿੰਦੇ ਹੋ, ਅਸੀਂ ਉੱਥੋਂ ਦੇ ਨੁਮਾਇੰਦੇ ਹਾਂ, ਤਾਂ ਨੁਮਾਇੰਦੇ ਹਾਂ ਤਾਂ ਕੁਦਰਤੀ ਤੌਰ ਤੇ ਉੱਥੇ ਜਿਹੜੀ ਨਰੇਗਾ ਦੀ ਜਿਹਦੀ ਗੱਲ ਕੀਤੀ, ਨਰੇਗਾ ਨਾਲ ਨਹੀਂ ਹੋ ਸਕਦਾ। ਜੇ ਸਹੀ ਸਮੇਂ ਤੇ ਕੀਤਾ ਜਾਵੇ ਤਾਂ ਨਰੇਗਾ ਨਾਲ ਵੀ ਹੋ ਸਕਦਾ, ਇਹਦੀ ਸਫਾਈ ਹੋ ਸਕਦੀ ਹੈ। ਔਰ ਜੇਕਰ ਨਰੇਗਾ ਨਹੀਂ ਕਰ ਸਕੀ, ਆਪਾਂ ਲੇਟ ਹੋ ਗਏ ਕਿਸੇ ਵਜ੍ਹਾ ਕਰਕੇ, ਤਾਂ ਇਹਨਾਂ ਨੂੰ ਬਾਕੀ ਮਸ਼ੀਨਰੀ ਲਾ ਕੇ ਜਿਹੜੀ ਉੱਥੇ ਅੱਡ ਅੱਡ ਚੋਇਆਂ ਦਾ ਜਿਹੜਾ ਹੈਗਾ ਉਹਨਾਂ ਦੀ ਸਫਾਈ ਜਿਹੜੀ ਹੈ ਕਰਾਉਣੀ ਚਾਹੀਦੀ ਸੀ।
ਹੁਣ ਤੱਕ ਤਾਂ ਕਹਿ ਲਈਏ ਵੀ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਪੂਰਾ ਕੰਮ ਕਰ ਰਹੇ ਸੀ, ਕਿਉਂਕਿ ਉਹ ਪ੍ਰਸ਼ਾਸਨ ਉਹਨਾਂ ਦੀ ਮੰਨ ਰਿਹਾ ਸੀ। ਔਰ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਕੱਲ ਘਟਨਾ ਹੋਈ ਹੈ ਇਸ ਤੋਂ ਬਾਅਦ ਪ੍ਰਸ਼ਾਸਨ ਉਹਨਾਂ ਦੇ ਨਾਲ ਚੱਲੇ। ਔਰ ਹੁਣ ਅਗਲੇ ਦਿਨਾਂ ਦੇ ਵਿੱਚ ਸਨੌਰ ਹਲਕੇ ਦੇ ਵਿੱਚ ਜਿਵੇਂ ਟਾਂਗਰੀ ਹੈ, ਘੱਗਰ ਹੈ, ਉਹਦੇ ਲਈ ਪੂਰੀ ਦੇਖਭਾਲ ਦੀ ਲੋੜ ਹੈ, ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਤਾਲਮੇਲ ਦੀ ਲੋੜ ਹੈ। ਔਰ ਸੰਧੂ ਸਾਹਿਬ, ਉਹ ਰਹੇਗਾ ਤੁਹਾਡਾ?
ਬਿਲਕੁਲ ਜੀ, ਵੇਖੋ ਪਹਿਲੀ ਤਾਂ ਗੱਲ ਹੈ ਵੀ ਮੈਂ ਤਾਂ ਇਹ ਕਹਿਣਾ ਵੀ ਵਿਧਾਇਕ ਸਾਹਿਬ ਨੇ ਸਾਡੀ ਪਾਰਟੀ 'ਚ ਨੇ, ਸਾਡੇ ਨਾਲ ਰਹਿਣ। ਅਸੀਂ ਤਾਂ ਕਦੇ ਵੀ ਕਿਸੇ ਦੀ ਜਗ੍ਹਾ ਖਾਲੀ ਕਰਕੇ ਉਹਦੀ ਜਗ੍ਹਾ ਮੱਲਣ ਦੀ ਜ਼ਿੰਦਗੀ 'ਚ ਨਾ ਕੋਸ਼ਿਸ਼ ਕੀਤੀ ਹੈ, ਨਾ ਐਵੇਂ ਦੀ ਅਸੀਂ ਕੋਈ ਕਾਮਨਾ ਰੱਖਦੇ ਹਾਂ, ਕੋਈ ਇੱਛਾ ਰੱਖਦੇ ਹਾਂ। ਔਰ ਵੈਸੇ ਵੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਨੇ ਮਰ ਜਾਣਾ। ਇਸ ਲਈ ਇਹ ਚੰਗੇ ਮਾੜੇ ਟਾਈਮ ਜਿਹੜੇ ਨੇ ਆਉਂਦੇ ਰਹਿਣੇ ਨੇ। ਪਰ ਇੱਕ ਗੱਲ ਜ਼ਰੂਰ ਹੈ ਕਿ ਇੰਨੀ ਛੇਤੀ ਮੈਨੂੰ ਲੱਗਦਾ ਵੀ ਸ਼ਾਇਦ ਤਲਖੀ ਦੇ ਵਿੱਚ ਨਹੀਂ ਸੀ ਆਉਣਾ ਚਾਹੀਦਾ, ਇਹਨਾਂ ਨੂੰ ਗੰਭੀਰ ਹੋ ਕੇ ਜਿਹੜਾ ਕੰਮ ਕਰਨਾ ਚਾਹੀਦਾ ਸੀ। ਕਿਉਂਕਿ ਜਿੱਥੋਂ ਤੱਕ ਜਿਹੜੀ ਕ੍ਰਿਸ਼ਨ ਕੁਮਾਰ ਦੀ ਗੱਲ ਜਿਹੜੀ ਉਹਨਾਂ ਨੇ ਉਹਨਾਂ ਤੇ ਸਵਾਲ ਉਠਾਏ ਨੇ, ਕ੍ਰਿਸ਼ਨ ਕੁਮਾਰ ਦੀ ਇਮਾਨਦਾਰੀ ਤੇ ਕੋਈ ਮੈਨੂੰ ਲੱਗਦਾ ਵੀ ਕੋਈ ਸ਼ੱਕ ਨਹੀਂ ਕਰ ਸਕਦਾ, 1% ਵੀ ਉਹਦੀ ਕੋਈ ਸਹੁੰ ਨਹੀਂ ਖਾ ਸਕਦਾ। ਜਿਹੜੇ ਵੀ ਵਿਭਾਗ 'ਚ ਰਹੇ ਨੇ ਚੰਗੇ ਢੰਗ ਨਾਲ ਉਹਨਾਂ ਨੇ ਕੰਮ ਕੀਤਾ। ਅੱਜ ਜਿਹੜੇ ਨਹਿਰੀ ਜਾਲ ਦੀ ਅਸੀਂ ਗੱਲ ਕਰਦੇ ਹਾਂ ਕਿ ਸੂਏ ਪੱਕੇ ਕਰਤੇ, ਜਿਹੜੀ ਗੱਲ ਕਰਦੇ ਹਾਂ ਵੀ ਖਾਲੇ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਤੇ, ਕ੍ਰਿਸ਼ਨ ਕੁਮਾਰ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਹੈ। ਜੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਮਾਈਨਿੰਗ ਤੇ ਤਕਰੀਬਨ 100% ਤਾਂ ਨਹੀਂ ਮੈਂ ਕਹਿੰਦਾ, ਤਕਰੀਬਨ ਉਹਦੇ ਉੱਪਰ ਜਿਹੜਾ ਕੰਟਰੋਲ ਹੋ ਗਿਆ, ਜਿਹੜਾ ਉਹ ਕਹਿੰਦੇ ਨੇ ਵੀ ਇੱਕ ਤਸਲਾ ਵੀ ਨਹੀਂ ਭਰਨ ਦਿੰਦੇ, ਤਾਂ ਇਹਦਾ ਮਤਲਬ ਕ੍ਰਿਸ਼ਨ ਕੁਮਾਰ ਦੀ ਉਹਦੇ ਵਿੱਚ ਤੁਸੀਂ ਉਹਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਵੀ ਜੇ ਉਹ ਤਸਲਾ ਨਹੀਂ ਭਰਨ ਦਿੰਦਾ। ਜਿਹੜਾ ਚੱਕਣਾ ਜਾਂ ਨਹੀਂ ਚੱਕਣਾ ਉਹ ਜੇ ਕਾਨੂੰਨ ਇਜਾਜ਼ਤ ਦਊਗਾ ਤਾਂ ਚੱਕ ਲੈਣਗੇ। ਹੁਣ 16 ਕਰੋੜ ਰੁਪਈਆ ਤਾਜ਼ਾ ਮਨਜ਼ੂਰ ਕੀਤਾ ਸਰਕਾਰ ਨੇ, ਕੌਣ ਕਹਿੰਦਾ ਵੀ ਸਰਕਾਰ ਨੇ ਬਾਂਹ ਨਹੀਂ ਫੜੀ? ਜਿਹੜਾ ਉੱਥੇ ਟਾਂਗਰੀ ਦੀ ਜਿਹੜੀ ਐਮਐਲਏ ਸਾਹਿਬ ਨੇ ਆਪ ਇਸ ਗੱਲ ਦੀ ਹਾਮੀ ਭਰੀ ਹੈ।
ਐਮਐਲਏ ਸਾਹਿਬ ਕਹਿੰਦੇ ਆ,
ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਆਪ ਜਿਹੜੀ ਵੀਡੀਓ ਜਾਰੀ ਕੀਤੀ ਸੀ ਵੀ ਇੰਨੇ ਕਰੋੜ ਰੁਪਈਆ ਮਨਜ਼ੂਰ ਕੀਤਾ ਗਿਆ, ਉਹਦੇ ਵਿੱਚ ਕੀ ਹੋਣਾ ਕਿ ਮਿੱਟੀ ਚੱਕਣੀ ਚਕਾਉਣੀ ਵੀ ਹੈ, ਉਹ ਕਾਨੂੰਨ ਮੁਤਾਬਕ ਸਾਰਾ ਕੰਮ ਹੋਣਾ ਵੀ ਹੈ, ਕਿਉਂਕਿ ਉਹ ਸਾਰਾ ਬਿਲਕੁਲ ਪ੍ਰੋਪਰ ਉਹਦੇ ਕਾਨੂੰਨ ਦੇ ਢੰਗ ਨਾਲ ਜਿਹੜਾ ਕੰਮ ਹੋ ਰਿਹਾ। ਅੰਦਰੋਂ ਮਿੱਟੀ ਚੱਕ ਕੇ ਬੰਨਾਂ ਦੇ ਉੱਤੇ ਪਾਈ ਜਾਣੀ ਹੈ, ਉਹ ਸਹੀ ਢੰਗ ਨਾਲ ਹੋਣਾ।
ਇਸ ਲਈ ਜਿੱਥੇ ਕੋਈ ਲੋੜ ਹੈ, ਇਹਦਾ ਮਤਲਬ ਇਹ ਥੋੜੀ ਵੀ ਅਸੀਂ ਉੱਥੇ ਕਦੇ 50 ਫੁੱਟ ਦਾ ਡੂੰਘਾ ਖੱਡਾ ਪਾ ਦਾਂਗੇ ਜਾ ਕੇ ਔਰ ਉੱਥੇ ਕੱਲ ਨੂੰ ਕੋਈ ਹੋਰ ਕਿਸੇ ਤਰ੍ਹਾਂ ਦਾ ਦਾਗ ਲੱਗੇ। ਇਸ ਲਈ ਜਿਹੜੀ ਗੱਲ ਜਾਇਜ਼ ਹੈ।
ਲੱਗਦਾ ਵੀ ਤੁਹਾਨੂੰ ਵੀ ਜਿਹੜਾ ਸਕੱਤਰ ਸਾਹਿਬ ਕ੍ਰਿਸ਼ਨ ਕੁਮਾਰ ਜੀ ਹੈ, ਉਹਨਾਂ ਦਾ ਜਿਹੜਾ ਵਿਰੋਧ ਹੋ ਰਿਹਾ ਹੈ ਉਹ ਜਾਇਜ਼ ਨਹੀਂ ਹੈ?
ਬਿਲਕੁਲ ਵੀ ਨਹੀਂ। ਵੇਖੋ, ਉਹ ਬਿਊਰੋਕਰੇਟ, ਉਹਨੇ ਮੈਨੂੰ ਕਿਹੜਾ ਵੋਟਾਂ ਪਾ ਦੇਣੀਆਂ ਨੇ ਚੱਕ ਕੇ। ਉਹ ਕਿਹੜੇ ਹਲਕੇ ਦਾ, ਕਿੱਥੋਂ, ਮੈਂ ਤਾਂ ਕਦੇ ਮਿਲਿਆ ਵੀ ਨਹੀਂ। ਪਰ ਜਿਹੜੀ ਗੱਲ ਬਿਲਕੁਲ ਟੂ ਬੀ ਫਰੈਂਕ, ਜਿਹੜੀ ਮਤਲਬ ਕਿ ਵੀ ਨੀਟ ਐਂਡ ਕਲੀਨ ਗੱਲ ਹੈ, ਉਹ ਇਹ ਆ ਵੀ ਇੱਕ ਅਫਸਰ ਨੇ ਵਧੀਆ ਢੰਗ ਨਾਲ ਕੰਮ ਕੀਤਾ। ਤੁਸੀਂ DC ਜਿਹੜੀ ਉਹ ਸਾਕਸ਼ੀ ਸਾਹਨੀ ਸੀ, ਇੱਥੇ ਹੋਇਆ ਕਰਦੀ ਪਿਛਲੇ ਸਾਲ ਦੇ ਵਿੱਚ, ਇੱਕ ਲੱਤ ਤੇ ਖੜ ਕੇ ਉਹਨੇ ਕੰਮ ਕਰਿਆ ਸੀ, ਕਿੰਨੇ ਤਾਰੀਫ ਨਹੀਂ ਕੀਤੀ।
ਸ਼ਕਤੀ ਸਾਹਿਬ, ਹਾਂ,
ਫਿਰ DC ਸਾਕਸ਼ੀ ਸਾਹਨੀ ਨੇ ਅੱਜ ਅੰਮ੍ਰਿਤਸਰ ਉੱਥੇ ਜਾ ਕੇ ਜਿਹੜਾ ਕੰਮ ਕੀਤਾ, ਲੋਕ ਉਹਨੂੰ ਪੰਜਾਬ ਦੀ ਧੀ ਦਾ ਮਾਣ ਉਹਨੂੰ ਮਿਲ ਰਿਹਾ।
ਅੰਮ੍ਰਿਤਸਰ, ਬਿਲਕੁਲ ਬਿਲਕੁਲ, ਪੰਜਾਬ ਦੀ ਧੀ ਹੋਣ ਦਾ ਮਾਣ ਹੈ, ਮਾਣ ਹੈ ਸਾਨੂੰ ਵੀ ਹੈ।
ਜਿਹੜਾ ਕੋਈ ਅਫਸਰ ਜਿਹੜਾ ਵਧੀਆ ਢੰਗ ਨਾਲ ਕਰੇਗਾ, ਉਹਨੂੰ ਵੀ ਤਾਰੀਫ ਮਿਲੇਗੀ। ਜਿਹੜਾ ਕੋਈ ਲੀਡਰ ਜਿਹੜਾ ਲੋਕਾਂ ਦੇ ਨਾਲ ਖੜੇਗਾ, ਉਹਨੂੰ ਵੀ ਜਿਹੜਾ ਤਾਰੀਫ ਹੈ ਜਿਹੜੀ ਉਹਨੂੰ ਮਿਲੇਗੀ, ਪ੍ਰਸ਼ੰਸਾ ਉਹਨੂੰ ਮਿਲੇਗੀ, ਲੋਕ ਉਹਨੂੰ ਸਿਰ ਤੇ ਬਿਠਾ ਲੈਣਗੇ, ਅੱਖਾਂ ਤੇ ਬਿਠਾ ਲੈਣਗੇ।
ਲੱਗਦਾ ਹੈ ਵੀ ਘੱਗਰ ਦੇ ਜਿਹੜੇ ਇਸ ਟਾਈਮ ਹਾਲਾਤ ਨੇ, ਮਾੜਾ ਮੋਟਾ ਜੇ ਮੈਂ ਉਧਰ ਗੱਲ ਕਰਾਂ ਵੀ ਸਮਾਂ ਸੁੱਖ ਸ਼ਾਂਤੀ ਨਾਲ ਹੈ।
ਵਿਧਾਇਕ ਸਾਹਿਬ ਵੀ ਕਰਾਉਣ, ਅਸੀਂ ਵੀ ਕਰਾਵਾਂਗੇ, ਅਸੀਂ ਨਾਲ ਆ। ਅਸੀਂ ਸਰਕਾਰ ਦੇ ਜੇਕਰ ਵੇਖੋ, ਅਸੀਂ ਵਿਧਾਇਕ ਦੇ ਕੰਮ ਦੇ ਵਿੱਚ 4 ਸਾਲਾਂ ਦੇ ਵਿੱਚ ਕਦੇ ਕੋਈ ਇੰਟਰਫੇਅਰ ਨਹੀਂ ਕੀਤੀ। ਸਾਡਾ ਭਰਾ ਹੈ, ਆਪਦਾ ਕੰਮ ਕਰ ਰਿਹਾ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਗਰ ਜੇਕਰ ਹੁਣ ਕੋਈ ਕਿਸੇ ਪ੍ਰਕਾਰ ਦੀ ਆਉਂਦੀ ਹੈ ਤਾਂ ਅਸੀਂ ਉਹਦੇ ਵਿੱਚ ਪੂਰਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਪ੍ਰੋਪਰ ਉਹਦੇ ਵਿੱਚ ਕੰਮ ਕਰਾਂਗੇ। ਕਿਸੇ ਨੂੰ ਵੀ ਸਨੌਰ ਹਲਕੇ ਦੇ ਕਿਸੇ ਵਿਅਕਤੀ ਨੂੰ ਅਸੀਂ ਕਿਸੇ ਪ੍ਰਕਾਰ ਦੀ ਵੀ ਕੋਈ ਦਿੱਕਤ ਆਉਣ ਨਹੀਂ ਦੇਵਾਂਗੇ।
ਇਹ ਤਾਂ ਨਹੀਂ ਲੋਕੀ ਹੁਣ ਕਹਿਣਗੇ ਸਨੌਰ ਹਲਕੇ ਵਾਲੇ ਵੀ ਅਸੀਂ ਲਵਾਰਸ ਹੋ ਗਏ, ਵੀ MLA ਸਾਹਿਬ ਜਿਵੇਂ ਕਹਿ ਲਈਏ ਵੀ ਪਠਾਨ ਮਾਜਰਾ ਸਾਹਿਬ ਦਾ ਕੱਲ ਦੀਆਂ ਤੁਸੀਂ ਵੀਡੀਓਜ਼ ਵੇਖ ਰਹੇ ਹੋ।
ਨਹੀਂ, ਬਿਲਕੁਲ ਵੀ ਨਹੀਂ ਜੀ। ਮੈਂ ਕਹਿੰਦਾ ਜੀ ਬਿਲਕੁਲ ਦਿਨ ਰਾਤ ਲੋਕਾਂ ਦੀ ਸੇਵਾ 'ਚ ਖੜੇ ਹਾਂ। ਅਸੀਂ ਆਪਦੀ ਟੀਮ ਨਾਲ ਵੀ ਸਾਰਿਆਂ ਨਾਲ ਸਲਾਹ ਕੀਤੀ ਹੈ ਔਰ ਹੋਰ ਵੀ ਜਿੰਨੇ ਲੋਕ ਹੈਗੇ ਨੇ ਸਾਰੇ ਪੂੰਜੀਪਤੀਆਂ ਨਾਲ ਵੀ ਵੱਖ-ਵੱਖ ਨਾਲ ਅਸੀਂ ਕੋਆਰਡੀਨੇਸ਼ਨ ਬਣਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਅੱਬਲ ਤੋਂ ਇਹੋ ਜਿਹੀ ਕੋਈ ਸਥਿਤੀ ਬਣੇ ਨਾ। ਮੈਂ ਤਾਂ ਇਹ ਅਰਦਾਸ ਕਰਦਾ ਕਿ ਸਾਰਾ ਕੁਝ ਸੁੱਖ ਸਾਂਦ ਰਵੇ, ਸਾਰਾ ਕੁਝ ਵਧੀਆ ਹੀ ਹੋਵੇ। ਅਸੀਂ ਇਹੋ ਜਿਹੀ ਸਥਿਤੀ ਦੀ ਮੰਗ ਹੀ ਨਹੀਂ ਕਰਦੇ। ਜੇ ਹਫਤਾ 7 ਦਿਨ 10 ਦਿਨ ਇੱਥੇ ਸਾਰਾ ਕੁਝ ਠੀਕ ਰਹਿੰਦਾ ਤਾਂ ਮੈਂ ਤਾਂ ਕਹਿੰਦਾ ਸਾਰੇ ਇਕੱਠੇ ਹੋ ਕੇ ਚੱਲੋ, ਮਾਝੇ ਵੱਲ ਚਾਲੇ ਪਾਵੋ। ਇਸ ਤੋਂ ਬਾਅਦ ਦੀ ਜਿਹੜੀ ਹੜ੍ਹਾਂ ਤੋਂ ਬਾਅਦ ਦੀ ਸਥਿਤੀ ਹੈ ਉਹਨੂੰ ਕਵਰ ਕਰਨ ਦੀ ਮੇਨ ਲੋੜ ਹੈ। ਜਦੋਂ ਉੱਥੇ ਮੱਛਰਦਾਨੀਆਂ ਦੀ ਲੋੜ ਪੈਣੀ ਹੈ, ਉੱਥੇ ਬਿਮਾਰੀ ਫੈਲਣ ਦਾ ਡਰ ਰਹਿਣਾ, ਉਦੋਂ ਉਸ ਸਥਿਤੀ ਦੇ ਵਿੱਚ ਅੱਜ 4 ਪੈਕਟ ਸੁੱਟ ਕੇ ਆਪਾਂ ਨੰਬਰ ਬਣਾਉਣ ਵਾਲੀ ਗੱਲ ਕਰੀਏ, ਮੈਂ ਕਹਿੰਦਾ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਸ਼ਾਬਾਸ਼ ਹੈ, ਅਸੀਂ ਉਹਨਾਂ ਨੂੰ ਵੀ ਕੋਈ ਨਿੰਦਦੇ ਨਹੀਂ ਹੈਗੇ। ਪਰ ਜਿਹੜੀ ਇਹਦੋਂ ਬਾਅਦ ਦੀ ਪੋਜੀਸ਼ਨ ਬਣਨੀ ਹੈ ਉਹਦੇ ਵਿੱਚ ਆਪਾਂ ਨੂੰ ਜਾ ਕੇ ਸਾਰਿਆਂ ਨੂੰ ਖੜਨਾ ਚਾਹੀਦਾ।
ਬਿਲਕੁਲ
ਤੁਹਾਡੇ ਹੁਣ SMTV ਵਾਲੇ ਮੱਕੜ ਸਾਹਿਬ ਹੀ ਨੇ, ਹਮੇਸ਼ਾ ਇਹੋ ਜਿਹੇ ਸਥਿਤੀ ਦੇ ਵਿੱਚ ਖੜਦੇ ਨੇ, ਅਸੀਂ ਤਾਰੀਫ ਕਰਦੇ ਹਾਂ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ। ਤਾਂ ਵਾਕਈ ਸੰਧੂ ਸਾਹਿਬ ਦਾ ਕਹਿਣਾ ਹੈ ਵੀ ਹੜ੍ਹ ਤੋਂ ਬਾਅਦ ਵਾਲੀ ਜਿਹੜੀ ਸਥਿਤੀ ਹੈ ਨਾ, ਜਦੋਂ ਉੱਥੇ ਮੱਛਰਦਾਨੀਆਂ ਦੀ ਲੋੜ ਪੈਣੀ ਹੈ ਜਾਂ ਉੱਥੇ ਜਦੋਂ ਵੀ ਜਿਹੜਾ ਕਹਿ ਲਈਏ ਵੀ ਜਿਹੜੀ ਦੁਬਾਰਾ ਖੇਤੀ ਸ਼ੁਰੂ ਕਰਨੀ ਹੈ ਉਹਦੀ ਲੋੜ ਪੈਣੀ ਹੈ, ਤਾਂ ਉਹਦੇ ਲਈ ਹੁਣ ਅਸੀਂ ਰਲ ਮਿਲ ਕੇ ਪੰਜਾਬੀ ਹੈ ਜਿਹੜੇ ਹਮਲਾ ਮਾਰੀਏ।